ਦੋ ਸੂਈਆਂ ਸਵਾਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਾਇਜ਼ ਜੇ ਭਾਅ ਦੀਆਂ ਚਾਰ ਵਹਿੜਾਂ, ਦੋ ਡੱਬੀਆਂ, ਦੋ ਬਦਾਮੀ ਰੰਗ ਦੀਆਂ, ਦੋ ਤਾਜ਼ੀਆਂ ਸੂਈਆਂ ਸਵਾਈਆਂ, ਦੋ ਗੱਭਣਾਂ ਤਿਆਰ, ਚਾਰ ਜਾਨਵਰ ਹੈ। ਭਾਅ ਹੋਣਗੇ ਛੋਟੇ ਛੋਟੇ। ਜੇ ਕਿਸੇ ਨੇ ਬਦਾਮੀ ਰੰਗ ਦੀਆਂ ਵਹਿੜਾਂ ਮਿਲਣੀਆਂ ਲੈਣੀਆਂ ਤਾਂ ਉਹ ਵੀ ਮਿਲ ਜਾਣਗੀਆਂ, ਦੋ ਹੈਗੀਆਂ। ਜੇ ਕਿਸੇ ਨੇ ਡੱਬੀਆਂ ਲੈਣੀਆਂ ਉਹ ਵੀ ਮਿਲ ਜਾਣਗੀਆਂ, ਦੋ ਹੈਗੀਆਂ। ਟੋਟਲ ਚਾਰ ਪਸ਼ੂ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਚਾਰ ਜਾਨਵਰ ਆ।
ਅੱਜ ਚਾਰ ਜਾਨਵਰ ਆ ਬਾਈ, ਦੋ ਸੂਈਆਂ ਸਵਾਈਆਂ, ਦੋ ਗੱਭਣਾਂ।
ਇੱਕ ਜਿਹੜੀ ਫਾਰਮ ਵਾਲੀ ਵੱਛੀ ਲਿਆਂਦੀ ਸੀ ਸੇਲ ਹੋ ਗਈ, ਚਾਰ ਰਹਿ ਗਏ।
ਉਹ ਸੇਲ ਹੋ ਗਈ ਬਾਈ। ਹਾਂ, ਚਾਰ ਰਹਿ ਗਏ।
ਕਿਹੜੇ ਪਾਸੋਂ ਲੱਗੇ?
ਇੱਧਰ ਆ ਜਾਓ, ਸੂਈਆਂ ਤੋਂ ਆ ਜਾਓ ਬਾਈ ਪਹਿਲਾਂ।
ਚਲੋ ਜੀ, ਦੱਸੋ ਪਰਲੀ ਇੱਕ ਨੰਬਰ ਬਾਰੇ।
ਇਹ ਦੂਜੇ ਸੂਏ ਸੂਈ ਆ ਵੈੜ ਬਾਈ।
ਦੂਆ ਸੂਆ
ਹਾਂ, ਇਹਨੂੰ ਹੋ ਗਏ ਅੱਜ ਬਾਰਾਂ ਤੇਰਾਂ ਦਿਨ ਸੂਈ ਨੂੰ ਬਾਈ।
ਜਿਹੜਾ ਚੋ ਲੈਣਾ।
ਜਮਾਂ ਚੋ ਲੈਣਾ ਕੰਡੇ ਨਾਲ ਨਾਪ ਕੇ ਦਸ ਕਿੱਲੋ ਦੁੱਧ ਪਿਆ ਜੂ ਬਾਈ ਤੇਰਾਂ ਚੌਦਾਂ ਲੀਟਰ।
ਹੂੰ ਕਿੰਨਾ ਕੁ ਪਿਆ ਜੂ? ਕੱਢ ਬਾਹਰ ਨੂੰ। ਮਗਰ ਕੀ ਆ?
ਮਗਰ ਬੱਚੇ ਆ ਬਾਈ ਦੋਨਾਂ ਦੇ।
ਕੱਢ ਬਾਹਰ ਨੂੰ। ਲਓ ਵੀ ਮਿੱਤਰੋ, ਇੱਕ ਨੰਬਰ ਸੂਈ ਸਵਾਈ ਹੈ, ਦਸ ਕਿਲੋ ਦੁੱਧ ਜਿਹੜਾ ਕੰਡੇ ਦੇ ਜੋਖ ਲੈਣਾ। ਬਾਈ ਕਹਿੰਦਾ ਡੱਬਿਆਂ ਨਾਲ ਮਿਲਣ ਵਾਲਾ ਤਾਂ ਬਾਰਾਂ ਹੋਊਗਾ, ਤੇ ਜਿਹੜਾ ਕੰਡੇ ਤੇ ਜੋਖ ਲੈਣਾ ਤੁਹਾਨੂੰ ਵੀ ਪਤਾ ਡੱਬੇ ਤੇ ਕੰਡੇ 'ਚ ਫਰਕ ਹੈ। ਤੇ ਦਸ ਕਿਲੋ ਕੰਡੇ ਤੇ ਜੋਖਣ ਵਾਲਾ ਤਿਆਰ ਹੈ। ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ ਭਾਵਾਂ। ਤੇਰਾਂ ਚੌਦਾਂ ਕ ਬਾਈ ਕਹਿੰਦਾ ਪਿਆ ਜੂਗੀ। ਸੂਈ ਸਵਾਈ, ਚਵਾਈ ਦੀ ਇੱਕ ਨੰਬਰ। ਵੀਡੀਓ ਬਣਾ ਰਹੇ ਆ ਸਵੇਰ ਦੇ ਵੇਲੇ, ਸਵੇਰ ਦੀ ਚਵਾਈ ਹੋਈ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਇਹੀ ਕਿਤੇ ਹੱਥ ਨੇ ਵੀਡੀਓ ਬਣਦੀ ਛੇ ਕੁ ਵਜੇ ਤੇ ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ, ਕਿਉਂਕਿ ਸਵੇਰ ਦੀ ਚਵਾਈ ਕੀਤੀ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਦਸ ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜਾਓ, ਤੇਰਾਂ ਚੌਦਾਂ ਕਿਲੋ ਪਿਆ ਜੂ। ਕਿੰਨੇ ਦੀ ਬਾਈ?
ਇਹਦਾ ਮੁੱਲ ਬਾਈ ਸੈਂਤੀ ਆ, ਇਹਦੀ ਜੈਸ ਨੂੰ ਜਮਾ ਸਾਢੇ ਚੌਂਤੀ ਹਜ਼ਾਰ ਦੀ।
ਲੜਿਆ ਲੁੜਿਆ ਤਾਂ ਨਹੀਂ ਘਰੇ ਅੱਜ ਕਿਤੇ?
ਨਹੀਂ ਲੜਿਆ ਨਹੀਂ ਆ ਤੈਨੂੰ ਬਾਅਦ ਜਿਹੜਾ ਆਪਣਾ ਭਾਅ ਲੋੜ ਜਾ, ਆਪਾਂ ਨਫਾ ਉਨਾ ਕੀ ਲੈਣਾ, ਇਹ ਨਹੀਂ ਵੀ ਮੁੱਲ ਵਧਾ ਲੈਣਾ ਨਫਾ ਵੱਧ ਲੈ ਲਓ।
ਅੱਛਾ ਠੀਕ ਹੈ।
ਆਪਾਂ ਜਿਹੜਾ ਭਾਅ ਨਾ ਆ ਗਿਆ ਨਫਾ ਉਨਾ ਕੀ ਲੈਣਾ, ਦੋ ਹਜ਼ਾਰ ਤਿੰਨ ਹਜ਼ਾਰ ਬਸ।
ਲਓ ਜੀ, ਮੁੱਲ ਸੈਂਤੀ ਹਜ਼ਾਰ, ਸਾਢੇ ਚੌਂਤੀ ਹਜ਼ਾਰ ਦੀ ਦੇ ਦੇਣੀ ਆ। ਤੋਕੜਾਂ ਆਉਂਦੀਆਂ ਪੈਂਤੀ ਪੈਂਤੀ ਹਜ਼ਾਰ ਦੀਆਂ, ਦਸ ਦਸ ਕਿਲੋ ਦੁੱਧ ਵਾਲੀਆਂ। ਇਹ ਤਾਂ ਤਾਜੀ ਸੂਈ ਆ, ਆਧਾਰ ਕਾਰਡ ਇਹਦਾ ਮੂਹਰੇ ਪਿਆ, ਹਜੇ ਤਾਂ ਗੰਦ ਪਹਿਲੀ ਸਿੱਟੀ ਜਾਂਦੀ ਆ। ਇਹ ਦੇ ਦੇਣੀ ਆ ਚੌਂਤੀ ਹਜ਼ਾਰ ਦੀ। ਕਿਸੇ ਨੇ ਚੌਂਤੀ ਹਜ਼ਾਰ ਦੀ ਤਾਜੀ ਸੂਈ ਸਵਾਈ ਵੈੜ ਦੇਣੀ ਨਹੀਂ, ਭਾਵੇਂ ਦਸ ਪਿੰਡ ਗੇੜਾ ਦੇ ਲਓ, ਜੇ ਮਿਲਦੀ ਹੋਈ ਤਾਂ ਲੈ ਲਿਓ, ਕੋਈ ਗੱਲ ਨਹੀਂ, ਪਰ ਮੇਰੇ ਹਿਸਾਬ ਨਾਲ ਸੂਈ ਸਵਾਈ ਵੈੜ ਤੇਤੀ ਚੌਂਤੀ ਹਜ਼ਾਰ ਦੀ ਕੌਣ ਦਿੰਦਾ? ਕੰਡੇ ਤੇ ਜੋਖ ਲਿਓ, ਦਸ ਕਿਲੋ ਦੁੱਧ, ਤਿੰਨ ਚਾਰ ਕਿਲੋ ਦੁੱਧ ਵਧਾ ਜੂ। ਦੋ ਨੰਬਰ ਤੇ ਆ ਜਾ।
ਬਾਈ ਅਗਲੇ ਨੇ ਤਾਂ ਦੂਜਾ ਕਿਹਾ, ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ,
ਹੂੰ ਸਹੀ ਆ, ਤੇਰੀ ਲਿਖ ਖਰੀਦੀ ਵੀ ਆ।
ਆਪਣੀ ਖਰੀਦੀ ਵੀ ਆ। ਇਹਦੇ ਥੱਲੇ ਵੀ ਦੁੱਧ ਬਾਈ ਦਸ ਲੀਟਰ ਆ ਜਮਾ ਤਿਆਰ, ਜਿਹੜਾ ਕਹਿਣ ਨੂੰ ਬਾਰਾਂ ਕਿੱਲਾ ਤੇਰਾਂ ਕਿੱਲਾ ਕੁਛ ਕਿੱਲਾ, ਮਗਰ ਇਹਦੇ ਹੀ ਵੱਛਾ ਹੀ ਆ ਬਾਈ।
ਮਗਰ ਕੀ ਆ? ਕਿੰਨਾ ਕੁ ਪੈ ਜੂ?
ਇਹਨੇ ਬਾਈ ਪਿਛਲੇ ਸੂਏ ਪਿਆ ਸੋਲਾਂ ਲੀਟਰ, ਪੰਦਰਾਂ ਸੋਲਾਂ ਹੀ ਮੰਨ ਕੇ ਆਪਾਂ ਲਈ ਇੰਨਾ ਪਿਆ ਜੂ।
ਕਿੰਨੇ ਦੀ?
ਇਹ ਇਹ ਵੀ ਅਠੱਤੀ ਹਜ਼ਾਰ ਦੀ, ਮੁੱਲ ਬਿਆਲੀ ਹਜ਼ਾਰ ਆ ਬਾਈ।
ਲਓ ਜੀ, ਮੁੱਲ ਬਿਆਲੀ ਹਜ਼ਾਰ ਦੇ ਦੇਣੀ ਇਹ ਵੀ ਅਠੱਤੀ ਹਜ਼ਾਰ ਦੀ। ਇਹ ਵੀ ਤਾਜੀ ਸੂਈ ਆ, ਮਗਰ ਇਹਦੇ ਵੀ ਭੱਬੂ ਆ। ਆਧਾਰ ਕਾਰਡ ਦੋਵਾਂ ਦੇ ਮੂਹਰੇ ਪਏ ਆ।
ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਿਆ ਸੂਈ ਨੂੰ ਬਾਈ।
ਦਸ ਕਿਲੋ ਦੁੱਧ ਜਿਹੜਾ ਚੋ ਲੈਣਾ ਇਹਦੇ ਥੱਲੇ ਵੀ ਤਿਆਰ ਹੈ। ਵਹਿੜਾਂ ਅਮਰੀਕਣਾ ਡੱਬੀਆਂ, ਦੁੱਧ ਤੁਹਾਨੂੰ ਪਤਾ ਹੀ ਅੱਗੇ ਸੇਵਾ ਦਾ ਹੁੰਦਾ। ਇਹ ਕੱਲ ਲਿਆਇਆ ਤੇ ਹੁਣ ਰਾਤੇ ਰਾਤ ਇਹਨੇ ਕੀ ਇਹਨੂੰ ਕਾੜੇ ਦੇ ਤੇ ਕੀ ਇਹਨੂੰ ਲੇਟੀਆਂ ਪਾਤੀਆਂ। ਤੇ ਜੇ
ਉਹ ਵੀ ਆਪਾਂ ਚੋ ਕੇ ਲਿਆਂਦੀਆਂ ਅਗਲੇ ਦੇ ਘਰੇ ਦੋ ਡੰਗ, ਤਾਂ ਹੀ ਆਪਾਂ ਕਿਹਾ ਵੀ ਇੰਨਾ ਇੰਨਾ ਤਿਆਰ ਆ।
ਠੀਕ ਹੈ, ਬਾਈ ਕਹਿੰਦਾ ਅਗਲੇ ਦੇ ਘਰੇ ਮੈਂ ਦੋ ਡੰਗ ਚੋ ਕੇ ਲਿਆਇਆ, ਤਾਂ ਹੀ ਕਿਹਾ ਕਿ ਇੰਨਾ ਇੰਨਾ ਦੁੱਧ ਤਿਆਰ ਹੈ। ਦਸ ਕਿਲੋ ਹੀ ਇਹਦੇ ਥੱਲੇ ਆ। ਤੇ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਸਵੇਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਜਿਹੜਾ ਵੀ ਭੈਣ ਭਰਾ ਅੱਗੇ ਲੇਟੇ ਹੀ ਪਾਊਗਾ, ਕਾੜੇ ਦੇਊ ਚਾਰ ਪੰਜ, ਤੇ ਦੁੱਧ ਇਹਨਾਂ ਨੇ ਵੱਧ ਹੀ ਜਾਣਾ, ਕਿਉਂਕਿ ਦੁੱਧ ਦੇਣਾ ਸੇਵਾ ਨੇ ਆ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਚਵਾਈ ਚੋਈ ਬਹੁਤ ਸੋਹਣੀ ਆ ਬਾਈ, ਦੋਨਾਂ ਦੇ ਕੋਈ ਚਵਾਈ।
ਮੁੱਲ ਬਿਆਲੀ, ਦੋਵਾਂ ਦੀ ਚਵਾਈ ਇੱਕ ਨੰਬਰ, ਅਠੱਤੀ ਹਜ਼ਾਰ ਦੀ ਦੋ ਨੰਬਰ ਦੇ ਦੇਣੀ ਹੈ, ਇੱਕ ਨੰਬਰ ਚੌਂਤੀ ਹਜ਼ਾਰ ਦੀ। ਭਾ ਜਮਾਂ ਛੋਟੇ ਛੋਟੇ, ਸੂਈਆਂ ਸਵਾਈਆਂ ਭਾਵੇਂ ਚਾਰ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਦੁੱਧ ਕੰਡੇ ਤੇ ਜੋਖ ਕੇ ਲੈ ਜਾਓ। ਤੋਕੜ ਵਹਿੜਾਂ ਵਾਲੀ ਭਾ ਅੱਗੇ ਆ ਗੱਭਣ ਤੇ ਆ ਗੋਲ ਮਟੋਲ ਤੇ।
ਇਹਨੇ ਦੂਜੇ ਸੂਏ ਸੂਣਾ ਬਾਈ।
ਹੂੰ
ਇਹਦਾ ਪਲੂਣ ਦਾ ਰਿਕਾਰਡ ਹੈਗਾ ਸੋਲਾਂ ਲੀਟਰ ਦਾ ਬਾਈ, ਪੰਦਰਾਂ ਸੋਲਾਂ ਮੰਨ ਕੇ ਆਪਾਂ ਲਈ ਆ।
ਠੀਕ ਹੈ,
ਇਹ ਹਫਤੇ ਦੀ ਹਜੇ ਕੱਚੀ ਆ ਵੈੜ।
ਹਫਤੇ ਦੀ
ਹਾਂ, ਦੁੱਧ ਪੰਦਰਾਂ ਸੋਲਾਂ ਨਾਰਮਲੀ ਪਿਆ ਜੂਗੀ ਇੰਨਾ ਬਾਈ।
ਕਿੰਨੇ ਦੀ?
ਇਹਦਾ ਬਾਈ ਮੁੱਲ ਕਰਾਉਣ ਨੂੰ ਬਵੰਜਾ ਕਰਾ ਲਾ, ਤਰਵੰਜਾ ਕਰਾ ਲਾ, ਇਹ ਦੇਣਾ ਪੰਜਾਹ ਪੰਜ ਸੌ ਦੀ।
ਸਾਢੇ ਪੰਜਾਹ ਹਜ਼ਾਰ ਦੀ। ਦੁੱਧ ਕਿੰਨਾ ਦਿੱਤਾ?
ਸੋਲਾਂ ਲੀਟਰ ਬਾਈ।
ਸੋਲਾਂ ਲੀਟਰ ਦੁੱਧ। ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ। ਸਾਹੀਵਾਲ ਨਸਲ ਦੀ ਵਹਿੜ ਆ ਤੇ ਜਰਸੀਆਂ ਨਾਲੋਂ ਵੀ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਆਮ ਜਰਸੀ ਦਾ ਕਹਿੰਦੇ ਦੁੱਧ ਮੱਝਾਂ ਵਰਗਾ ਹੁੰਦਾ, ਤੇ ਸਾਹੀਵਾਲ ਦੀ ਤਾਂ ਜਰਸੀ ਨਾਲੋਂ ਵੀ ਫੈਟ ਵੱਧ ਆਉਂਦੀ ਆ। ਦੁੱਧ ਹੋਣਾ ਮੱਝ ਵਰਗਾ ਤੇ ਪੰਜਾਹ ਹਜ਼ਾਰ ਦੀ ਲਿੱਸੀ ਤੋਂ ਲਿੱਸੀ ਮਰੀ ਹੰਬੀ ਫੰਡਰ ਮੱਝ ਵਿਕ ਜਾਂਦੀ ਹੈ, ਜਿਹੜੀ ਪਾਈਆ ਦੁੱਧ ਵੀ ਨਹੀਂ ਦਿੰਦੀ।
ਠੰਡੀ ਸੀਲ ਬਾਈ, ਭਾਵੇਂ ਜਵਾਕ ਬੈਠੇ ਰਹਿਣ ਥੱਲੇ,
ਤੇ ਇਹ ਵੀਰ ਕਹਿੰਦਾ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਪਿਆ ਦੇਣਾ, ਸੋਲਾਂ ਕਿਲੋ ਦੁੱਧ ਦਿੱਤਾ ਇਹਨੇ ਤੇ ਸੀਲ ਫੁੱਲ ਨਹੀਂ। ਆਮ ਸਾਹੀਵਾਲ ਸੀਲ ਘੱਟ ਮਿਲਦੀਆਂ, ਜਿਵੇਂ ਜੇ ਜਿਹੜੇ ਹਿਸਾਬ ਨਾਲ ਇਹ ਹੱਥ ਜਿਹਾ ਮਾਰੀ ਜਾਂਦਾ ਲੇਵੇ ਤੇ, ਉਹਨੂੰ ਤਾਂ ਗੁੱਟ ਲਾ ਦੇਣਾ ਸੀ ਉਹਨੇ, ਤਾਰ ਦਿੰਦੀਆਂ ਮਿੰਟ 'ਚ ਮਾਰ ਕੇ, ਕਿਉਂਕਿ ਸਾਹੀਵਾਲ ਥੋੜੀ ਜਿਹੀ ਜ਼ਿਆਦਾ ਗਰਮ ਵੈੜ ਹੁੰਦੀ ਆ।
ਹੱਥ ਨਹੀਂ ਲਾਉਣ ਦਿੰਦੀਆਂ ਬਾਈ।
ਆਮ ਹੀ ਸਿਆਣਿਆਂ ਦੀ ਕਹਾਵਤ ਆ ਕਿ ਸਾਹੀਵਾਲ ਦਾ ਜਿੰਨਾ ਚਿਰ ਬੱਚਾ ਹੈਗਾ ਓਨਾ ਚਿਰ ਦੁੱਧ ਪਿਆਉਂਦੀ ਆ, ਜੇ ਕਿਤੇ ਬੱਚਾ ਉੱਨੀ ਇੱਕੀ ਹੋ ਜੇ ਮਗਰੋਂ ਦੁੱਧ ਪਿਆਉਂਦੀ ਨਹੀਂ, ਗੜਵੀ ਨਾਲ ਚੋਣਾ ਪੈਂਦਾ। ਤੇ ਵਿੱਚ ਕੁਛ ਨਾਗ ਸੀਲ ਸਾਊ ਹੈਗੇ ਆ, ਪਰ ਜ਼ਿਆਦਾ ਗਰਮੀ ਹੁੰਦੀਆਂ। ਪਰ ਇਹ ਜਿਹੜੀ ਅੱਜ ਗੱਭਣ ਨਹੀਂ ਕੁਛ ਕਹਿੰਦੀ, ਇਹਨੇ ਸੂਈ ਨੇ ਵੀ ਕੁਛ ਨਹੀਂ ਕਹਿਣਾ।
ਬਾਈ ਪੂਛ ਹੀ ਚੱਕੀ ਜਾਂਦੀ ਲੈ, ਆ ਜਵਾਕ ਭਾਈ ਰੱਖੀ ਥੱਲੇ।
ਹਾਂ, ਸਾਢੇ ਪੰਜਾਹ ਹਜ਼ਾਰ ਦੀ ਦੇ ਦੇਣੀ ਆ, ਭਾਵੇਂ ਬਾਈ ਕਹਿੰਦਾ ਜਵਾਕ ਚੋਈ ਜਾਣ, ਇੰਨੀ ਸੀਲ ਹੈ। ਤੇ ਜਿੱਦਣ ਇਹ ਸੂ ਪੈਂਦੀ ਆ, ਬੱਚਾ ਮੂਹਰੇ ਹੋਇਆ, ਮਗਰੋਂ ਤਾਂ ਲੱਤ ਚੱਕਣੀ ਕਾਹਦੀ ਆ। ਕਹਿੰਦੀ ਤਾਂ ਹੁਣ ਗੱਭਣ ਨਹੀਂ ਕੁਛ ਅਜੇ।
ਸਾਢੇ ਪੰਜਾਹ ਹਜ਼ਾਰ ਦੀ। ਦੁੱਧ ਬਾਈ ਕਹਿੰਦਾ ਪਿਆ ਜੂ ਪੰਦਰਾਂ ਸੋਲਾਂ ਕਿਲੋ, ਸੋਲਾਂ ਕਿਲੋ ਦਿੱਤਾ ਪਹਿਲਾਂ ਨੇ। ਦੁੱਧ ਤਾਂ ਯਾਰ ਬਾਰਾਂ ਕਿਲੋ ਵੀ ਦੇ ਦੇਣਾ, ਮੈਂ ਤਾਂ ਚਾਰ ਕਿਲੋ ਘੱਟ ਗਈ ਨਾ, ਬਾਰਾਂ ਕਿਲੋ ਦੁੱਧ ਦੇ ਦੇ, ਮੱਝ ਵਰਗਾ ਦੁੱਧ ਹੋਊ। ਬਾਰਾਂ ਕਿਲੋ ਦੁੱਧ ਵਾਲੀ ਮੱਝ ਸਵਾ ਲੱਖ ਦੀ ਆਉਂਦੀ ਆ, ਤੇ ਬਾਈ ਤਾਂ ਪੰਦਰਾਂ ਸੋਲਾਂ ਕਹਿੰਦਾ। ਅੱਗੇ ਆ ਜਾ ਇੱਥੇ।
ਇਹ ਵੀ ਦੂਜੇ ਸੂਏ ਸੂਣਾ ਬਾਈ।
ਹਾਂ।
ਇਹ ਵੀ ਕ੍ਰੋਸ ਅੰਗ ਚ ਆ ਗਈ ਥੋੜੀ ਜਿਹੀ ਜਰਸੀ ਕ੍ਰੋਸ ਚ।
ਹੂੰ।
ਇਹਦਾ ਪਲੂਣ ਦਾ ਰਿਕਾਰਡ ਹੈਗਾ ਬਾਈ ਅਠਾਰਾਂ ਲੀਟਰ ਦਾ।
ਠੀਕ ਹੈ।
ਅਠਾਰਾਂ ਉੱਨੀ ਮੰਨ ਗਿਆ ਭਲੇ, ਇਹਨਾਂ ਖੁੱਲਾ ਬਈ, ਹਫ਼ਤੇ ਦੀ ਕੱਚੀ ਹੈ ਇਹ ਵੀ ਹਜੇ।
ਕਿੰਨੇ ਦੀ?
ਇਹਦਾ ਬਾਈ ਮੁੱਲ ਕੋਈ ਬਾਹਠ ਕਰਾ ਲੇ, ਤਰੇਹਠ ਕਰਾ ਲੇ, ਉਨਾਹਠ ਪੰਜ ਸੌ ਦੀ।
ਸਾਢੇ ਉਨਾਹਠ ਹਜ਼ਾਰ ਦੀ ਦੇ ਦੇਣੀ ਆ। ਚਾਰ ਨੰਬਰ, ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਅਠਾਰਾਂ ਉੱਨੀ ਮੰਨ ਕੇ ਕੋਈ ਵੀ ਸੌਦਾ ਕਰ ਲੇ। ਇਹ ਵੀ ਹਫਤੇ ਦੀ ਕੱਚੀ ਆ। ਮੁੱਲ ਬਾਹਠ ਹਜ਼ਾਰ ਕਰਾ ਲਓ, ਦੇ ਦੇਣੀ ਆ ਸਾਢੇ ਉਨਾਹਠ ਹਜ਼ਾਰ ਦੀ। ਫੁੱਲ ਵੱਡੇ ਕੱਦ ਵਾਲੀ ਵਹਿੜ, ਇਦੂੰ ਪਹਿਲੀ ਵੀ ਕੱਦ ਵਾਲੀ ਵੱਡੇ ਜਿਹੀ ਸੀਗੀ ਸਾਹੀਵਾਲ ਵੀ। ਇਹ ਪਿਓਰ ਜਰਸੀ ਤਾਂ ਹੈ ਨਹੀਂ, ਵਿੱਚ ਜਰਸੀ ਦੇ ਕ੍ਰਾਸ ਜਿਹਾ ਅੰਗ ਹੈਗਾ। ਬਾਕੀ ਮੇਨ ਗੱਲ ਹੈ ਕਿ ਦੁੱਧ ਮੱਝ ਵਰਗਾ ਹੋਊ, ਸੀਲ ਸਾਊ ਪੂਰੀ ਆ, ਲੇਵਾ ਭਾਂਡਾ ਸੋਹਣਾ। ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਵਾਲਾ ਤਾਂ ਲੇਵਾ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ ਆ। ਬਾਕੀ ਹਜੇ ਦਿਨ ਪਏ ਆ ਹਫਤਾ। ਬਲ ਢਿੱਲਾਂ ਲੇਵੇ ਦੇ ਚਾਰ ਚੁਫੇਰੇ ਬਹੁਤ ਪਈਆਂ। ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਦੋਂ ਤਿਆਰ ਹੋ ਜਾਂਦੀ ਹੈ ਕਰਮ ਵਾਲੀ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਇਹ ਦੇ ਦੇਣੀ ਆ ਸਾਢੇ ਉਨਾਹਠ ਹਜ਼ਾਰ ਦੀ। ਚੀਜ਼ ਚੀਜ਼ ਦਾ ਫਰਕ ਹੈ, ਜਿਵੇਂ ਹੁਣ ਇੱਕ ਨੰਬਰ ਸਾਢੇ ਚੌਂਤੀ ਹਜ਼ਾਰ ਦੀ ਬਾਈ ਨੇ ਕਿਹਾ, ਤੇ ਜੇ ਕੋਈ ਕਹੂਗਾ ਕਿ ਆ ਸਾਢੇ ਉਨਾਹਠ ਹਜ਼ਾਰ ਦੀ, ਇਹਦਾ ਤੇ ਉਹਦਾ ਫਰਕ ਵੀ ਬਹੁਤ ਹੈ। ਤੇ ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨੂੰ ਆ ਵੀ ਨਹੀਂ ਮਾੜੀ, ਤੋਕੜਾਂ ਆਉਂਦੀਆਂ ਚੌਂਤੀ ਚੌਂਤੀ ਪੈਂਤੀ ਪੈਂਤੀ ਹਜ਼ਾਰ ਦੀਆਂ। ਤੇ ਬਾਈ ਕਹਿੰਦਾ ਸਾਢੇ ਚੌਂਤੀ ਹਜ਼ਾਰ ਚੋਂ ਮਾਨ ਤਾਨ ਕਰ ਦੂੰਗਾ। ਦਸ ਕਿਲੋ ਦੁੱਧ ਆ ਜਿਹੜਾ ਕੰਡੇ ਤੇ ਜੋਖ ਲੈਣਾ, ਸੂਈ ਸਵਾਈ ਆ। ਅੱਗੇ ਸੇਵਾ ਕਰੋਗੇ, ਫੀਡ ਪਾਓਗੇ ਤੇ ਦੁੱਧ ਵੱਧ ਜਾਣਾ। ਬਾਈ ਕੋਲੇ ਕੱਲ੍ਹ ਹੀ ਸ਼ਾਮ ਨੂੰ ਆਈ ਆ, ਅਗਲੇ ਦੇ ਘਰੇ ਦੋ ਟਾਈਮ ਚਵਾਈਆਂ ਕੀਤੀਆਂ ਦੋਵਾਂ ਵਹਿੜਾਂ ਦੀਆਂ ਪਹਿਲਾਂ ਦੀਆਂ। ਤੇ ਰਾਤੇ ਰਾਤ ਬਾਈ ਨੇ ਕਿਹੜਾ ਦਾਣਾ ਪਾਤਾ, ਕਿਹੜੀਆਂ ਲੇਟੀਆਂ ਪਾਤੀਆਂ, ਕਿਹੜਾ ਦੁੱਧ ਵੱਧ ਗਈਆਂ ਹੋਣੀਆਂ ਰਾਤੇ ਰਾਤ। ਇਹ ਤਾਂ ਜਿਹੜਾ ਕੁਛ ਅਗਲੇ ਨੇ ਪਾਇਆ ਉਹ ਤੇ ਦੁੱਧ ਦੇਈ ਜਾਂਦੀਆਂ। ਹੁਣ ਅੱਗੇ ਸੇਵਾ ਜਿਹੜਾ ਕਰ ਲੂਗਾ, ਸੁਬਾਹ ਦੋ ਤਿੰਨ ਚਾਰ ਕਿਲੋ ਫੀਡ ਪਾ ਲੇ, ਆਥਣੇ ਚਾਰ ਕਿਲੋ ਫੀਡ ਪੈ ਜੇ ਤੇ ਆਪੇ ਦੁੱਧ ਦੀ ਬਾਲਟੀ ਭਰ ਦਿਆ ਕਰਨਗੀਆਂ, ਕਿਉਂਕਿ ਦੁੱਧ ਦੇਣਾ ਸੇਵਾ ਨੇ। ਉਹ ਭਾਵੇਂ ਫਾਰਮ ਵਾਲੀ ਚਾਲੀ ਲੀਟਰ ਵਾਲੀ ਕਿਉਂ ਨਾ ਗਾਂ ਹੋਵੇ, ਫਾਰਮ 'ਚ ਡੱਬੇ ਨਾਲ ਬੁੱਕ ਨਾਲ ਦਾਣਾ ਨਹੀਂ ਪਾਉਂਦੇ, ਅਗਲਾ ਬੋਰੀ ਚੱਕ ਕੇ ਉਵੇਂ ਮੂਹਰੇ ਮੂਹਰੇ ਸਾਰੀਆਂ ਦੇ ਪਾਈ ਜਾਂਦੇ ਆ। ਜਿੰਨਾ ਅਗਲਾ ਖਾ ਲੇ ਪਸ਼ੂ ਫਾਰਮ ਵਾਲਿਆਂ ਦਾ, ਓਨਾ ਹੀ ਖਵਾ ਦਿੰਦੇ ਆ ਗਾਂ ਨੂੰ, ਤੇ ਤਾਂ ਹੀ ਚਾਲੀ ਲੀਟਰ ਦੁੱਧ ਦਿੰਦੀਆਂ ਉਹ। ਤੇ ਜੇ ਉਹ ਕਹਦੇ ਫਾਰਮ 'ਚੋਂ ਚਾਲੀ ਲੀਟਰ ਅਗਲਾ ਚੋ ਕੇ ਗਾਂ ਲਿਆਵੇ ਘਰੇ, ਤੇ ਘਰੇ ਆਇਆ ਬੌਕਣਾ ਦਾਣਾ ਪਾਵੇ, ਫਿਰ ਉਹ ਚਾਲੀ ਲੀਟਰ ਨਹੀਂ ਦਿੰਦੀ, ਕਿਉਂਕਿ ਦੁੱਧ ਦੇਣਾ ਸੇਵਾ ਨਾਲ ਦਾਣੇ ਨੇ। ਫੋਨ ਨੰਬਰ ਸਕਰੀਨ ਤੇ। ਦੁੱਧ ਆ ਵੀ ਵੱਧ ਜਾਣੀਆਂ, ਤਾਜ਼ੀਆਂ ਸੂਈਆਂ, ਜਿੰਨੀ ਸੇਵਾ ਕਰੋਗੇ, ਜਿੰਨੀ ਫੀਡ ਪਾਓਗੇ, ਓਨਾ ਦੁੱਧ ਪਿਆ ਦਿੰਦੀਆਂ। ਬਾਕੀ ਫੋਨ ਨੰਬਰ ਸਕਰੀਨ ਤੇ। ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ, ਸਾਰਿਆਂ ਨੂੰ ਪਤਾ ਹੀ ਆ ਕਿ ਸ਼ਾਮ ਨੂੰ ਫੀਡ ਮੁੱਕ ਜੇ, ਸ਼ਾਮ ਨੂੰ ਫੀਡ ਨਾ ਪਵੇ ਤੇ ਸਵੇਰ ਨੂੰ ਪਸ਼ੂ ਦੁੱਧ ਘੱਟ ਦਿੰਦਾ।
ਕਿਉਂਕਿ ਫੀਡ ਮੁੱਕ ਗਈ ਹੁੰਦੀ ਆ, ਸ਼ਾਮ ਨੂੰ ਫੀਡ ਪਸ਼ੂ ਨੂੰ ਪਈ ਨਹੀਂ ਹੁੰਦੀ। ਜਿਹੜਾ ਇੱਕ ਇੱਕ ਦੋ ਦੋ ਪਸ਼ੂ ਰੱਖਦਾ ਉਹ ਗੱਟਾ ਲਿਆਉਂਦਾ ਅਗਲਾ, ਕਈ ਵਾਰ ਪਹਿਲਾਂ ਨਹੀਂ ਲਿਆਂਦੀ ਜਾਂਦੀ, ਮੌਕੇ ਤੇ ਫੀਡ ਮੁੱਕ ਵੀ ਜਾਂਦੀ, ਇੱਕ ਡੰਗ ਨਹੀਂ ਵੀ ਪੈਂਦੀ, ਤੇ ਉਹ ਅਗਲੇ ਦਿਨ ਤੜਕੇ ਨੂੰ ਦੁੱਧ ਪਸ਼ੂ ਘਟਾ ਦਿੰਦਾ ਕਿਉਂਕਿ ਫੀਡ ਪਈ ਨਹੀਂ ਹੁੰਦੀ। ਤੇ ਜਦੋਂ ਫੀਡ ਪਊਗੀ, ਜੇ ਅਗਲਾ ਕਿਲੋ ਦੋ ਕਿਲੋ ਫੀਡ ਵੱਧ ਪਾਲੂਗਾ ਤੇ ਪਊ ਉਹੀ ਦੋ ਕਿਲੋ ਦੁੱਧ ਵੱਧ ਪਿਆ ਆਂਦਾ। ਦੁੱਧ ਦੇਣਾ ਸੇਵਾ ਨੇ, ਫੀਡ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।